ਸ਼ਨੀਵਾਰ ਦਾ ਖੂਬਸੂਰਤ ਦਿਨ ਸੀ ਤੇ ਮੈਂ ਪਹੁੰਚਿਆ ਮਲੇਸ਼ੀਆ ਦੇ ਬਾਰਡਰ ਤੇ, ਤੇ ਮਲੇਸ਼ੀਆ ਦਾ ਬਾਰਡਰ ਪਾਰ ਕਰਕੇ ਪਹੁੰਚ ਗਏ ਮਲੇਸ਼ੀਆ ਦੀ ਨਗਰੀ ਜੌਹਰ। ਜੌਹਰ ਤੋਂ ਅਸੀਂ ਬੱਸ ਦੇ ਵਿੱਚ ਬੈਠ ਕੇ 2 ਘੰਟੇ ਦਾ ਸਫ਼ਰ ਤੈਅ ਕਰਕੇ ਪਹੁੰਚਣਾ ਸੀ ਇੱਕ ਜਗ੍ਹਾ ਤੇ। ਰਸਤੇ ਦੇ ਵਿੱਚ ਸਾਹ ਲੈਣ ਵਾਸਤੇ ਇੱਕ ਜਗ੍ਹਾ ਦੇ ਉੱਤੇ ਰੁਕੇ। ਜਗ੍ਹਾ ਦਾ ਤਾਂ ਮੈਨੂੰ ਨਾਂ ਨਹੀਂ ਪਤਾ। ਉੱਥੇ ਅਸੀਂ ਥੋੜ੍ਹਾ ਚਿਰ ਸਾਹ ਲਿਆ, ਥੋੜ੍ਹੀਆਂ ਬੜੀਆਂ ਫੋਟੋਆਂ ਖਿੱਚੀਆਂ ਤੇ ਪਹੁੰਚ ਗਏ ਬੁਕਿਤ ਮੋਰ। ਬੁਕਿਤ ਮੋਰ ਇੱਕ ਪਹਾੜੀ ਆ, ਜਿੱਥੇ ਪਹਾੜੀ ਦੇ ਉੱਤੇ ਚੜ੍ਹਨ ਵਾਸਤੇ ਲੋਕ ਉੱਥੇ ਆਉਂਦੇ ਨੇ। ਝੰਡਾ ਤੁਸੀਂ ਵੇਖ ਸਕਦੇ ਜੇ। ਚੜ੍ਹਨ ਤੋਂ ਪਹਿਲਾਂ ਉੱਥੋਂ ਦੇ ਗਾਈਡ ਨੇ ਸਾਨੂੰ ਦਿੱਤੀਆਂ ਕੁਛ ਇੰਸਟਰਕਸ਼ਨਾਂ, ਦੱਸਿਆ ਵੀ ਕੀ ਕਰਨਾ ਤੇ ਕੀ ਨਹੀਂ ਕਰਨਾ। ਪਰ ਨਾਲ ਨਾਲ ਉਸ ਸਮੇਂ ਇੰਦਰ ਦੇਵਤਾ ਹੋ ਗਿਆ ਭਾਰੂ, ਉੱਥੇ ਲੱਥ ਗਿਆ ਮੀਂਹ। ਅਸੀਂ ਆਪੋ ਆਪਣੇ ਰੇਨਕੋਟ ਕੱਢ ਕੇ ਤੇ ਆਪਦੇ ਉੱਤੇ ਲੈ ਲਏ ਤੇ ਮੈਂ ਵੀ ਮੇਰਾ ਕਾਲੇ ਰੰਗ ਦਾ ਰੇਨਕੋਟ ਸਜਾ ਲਿਆ ਦਮਾਲਾ ਸਾਹਿਬ ਦੇ ਉੱਤੋਂ ਦੀ, ਵੀ ਤਾਂ ਕਿ ਪਾਣੀ ਨਾ ਪਵੇ। ਬਲਿਹਾਰੀ ਕੁਦਰਤ ਵਸਿਆ, ਗੁਰੂ ਸਾਹਿਬ ਨੇ ਕਿਹਾ। ਉੱਚੇ ਉੱਚੇ ਲੰਮੇ ਲੰਮੇ ਅਸੀਂ ਵੇਖੇ ਰੁੱਖ, ਰੁੱਖਾਂ ਦੇ ਵਿੱਚ ਬਣੀਆਂ ਟਾਹਣੀਆਂ ਸੱਪਾਂ ਵਰਗੀਆਂ ਦਿਲ ਨੂੰ ਮੋਹੰਦੀਆਂ ਸਨ। ਬਲਿਹਾਰੀ ਕੁਦਰਤ ਵਸਿਆ ਵਾਲਾ ਨਜ਼ਾਰਾ ਉੱਥੇ ਆ ਰਿਹਾ ਸੀ। ਟੌਪ ਤੇ ਪਹੁੰਚ ਕੇ ਲਾਲ ਰੰਗ ਦੇ ਅਸੀਂ ਵੇਖੇ ਪਹਾੜ, ਉਹਨਾਂ ਪਹਾੜਾਂ ਦੀ ਮਿੱਟੀ ਜਿਹੜੀ ਬੜੀ ਚੀਕਣੀ ਸੀ। ਥੋੜ੍ਹੀਆਂ ਬੜੀਆਂ ਉੱਥੇ ਖਿੱਚੀਆਂ ਫੋਟੋਆਂ ਤੇ ਨਾਲ ਚਿੱਕੜੋ ਚਿੱਕੜੀ ਹੁੰਦੇ ਹੋਏ ਗਾਂਹ ਤੁਰੇ ਗਏ। ਜੰਗਲ ਕਾਫ਼ੀ ਸੰਘਣਾ ਸੀ, ਕਿਤਿਓਂ ਉਤਰਾਅ ਸੀ, ਕਿਤਿਓਂ ਚੜ੍ਹਾਅ ਸੀ। ਬਹੁਤ ਸਾਰੀ ਸੰਗਤ ਮੇਰੇ ਨਾਲ ਸੀ। ਜਦੋਂ ਥੋੜ੍ਹਾ ਜਿਹਾ ਉੱਪਰ ਗਏ ਤੇ ਮੀਂਹ ਗਿਆ ਰੁਕ ਤੇ ਤੇਜ਼ ਤੇਜ਼ ਕਦਮਾਂ ਦੇ ਨਾਲ ਅਸੀਂ ਚਿੱਕੜੋ ਚਿੱਕੜੀ ਹੁੰਦੇ ਹੋਏ ਪਹਾੜੀ ਦੀ ਚੋਟੀ ਵੱਲ ਵਧਣ ਲੱਗੇ। ਤਿਲਕਣ ਬਹੁਤ ਜ਼ਿਆਦਾ ਸੀ ਕਿਉਂਕਿ ਮੀਂਹ ਹੁਣੇ ਹੁਣੇ ਹਟਿਆ ਸੀ ਤੇ ਨਾਲ ਹੁੰਮਸ ਵੀ ਸੀ, ਪਰ ਸਦਕੇ ਜਾਈਏ ਜਵਾਨਾਂ ਦੇ ਵੀ ਅਸੀਂ ਤਾਂ ਹੌਲੀ ਹੌਲੀ ਪਹਾੜੀ ਚੜ੍ਹ ਗਏ। ਜਦੋਂ ਅਸੀਂ ਸਿਖਰ ਤੇ ਪਹੁੰਚੇ ਤੇ ਉੱਥੇ ਬਹੁਤ ਹੀ ਖੂਬਸੂਰਤ ਨਜ਼ਾਰਾ ਸੀ। ਇੱਕ ਕਾਰਨਰ ਦੇ ਉੱਤੇ ਪਹਾੜੀ ਬਣੀ ਸੀ, ਪਹਾੜੀ ਤੇ ਮਲੇਸ਼ੀਆ ਦਾ ਝੰਡਾ ਲੱਗਾ ਸੀ। ਉੱਥੇ ਖਲੋ ਕੇ ਕੀਤੀਆਂ ਫੋਟੋਕਾਰੀਆਂ, ਫਿਰ ਉੱਥੇ ਬਹਿ ਕੇ ਤੇ ਖਾਧੇ ਪ੍ਰਸ਼ਾਦੇ ਤੇ ਨਾਲ ਵੇਖਣ ਵਾਸਤੇ ਚੱਲ ਗਏ ਇੱਕ ਹੋਰ ਜਗ੍ਹਾ ਦੇ ਉੱਤੇ ਬਹੁਤ ਹੀ ਖੂਬਸੂਰਤ ਨਜ਼ਾਰਾ। ਥੱਲੇ ਵੇਖਣ ਵਾਸਤੇ ਜਦੋਂ ਵੇਖਿਆ ਵੀ ਪਹਾੜੀ ਬਹੁਤ ਨੀਵੀਂ ਸੀ ਤੇ ਦੂਰ ਦੂਰ ਤੱਕ ਪਾਮ ਜਿਹੜੇ ਟਰੀ ਆ ਉਹਨਾਂ ਦੇ ਜੰਗਲ ਦੀਂਹਦੇ ਸੀ। ਜਦੋਂ ਦੂਰ ਜਾ ਕੇ ਅਸੀਂ ਨਿਗਾਹ ਮਾਰੀ ਤੇ ਉੱਥੋਂ ਮੈਨੂੰ ਦਿਸਿਆ ਵੀ ਕਿਸੇ ਜਗ੍ਹਾ ਧੂੰਆਂ ਨਿਕਲਣ ਡਿਆ ਵਾ। ਪਹਿਲਾਂ ਤਾਂ ਸੋਚਿਆ ਵੀ ਜਿਹੜਾ ਧੂੰਆਂ ਨਿਕਲਣ ਡਿਆ ਕਿਤੇ ਅੱਗ ਲੱਗੀ ਆ, ਪਰ ਫਿਰ ਵੇਖਿਆ ਵੀ ਲੱਗਦਾ ਉੱਥੇ ਕਿਸੇ ਦਾ ਘਰ ਆ। ਉੱਥੋਂ ਵੇਖ ਕੇ ਅਸੀਂ ਹੋਰ ਗਾਂਹ ਜਾਣ ਦਾ ਫੈਸਲਾ ਕੀਤਾ। ਗਾਂਹ ਗਏ ਤੇ ਉੱਥੇ ਜਾ ਕੇ ਵੇਖਿਆ ਇੱਕ ਜਗ੍ਹਾ ਦੇ ਪੁਆਇੰਟ ਤੇ ਜਿੱਥੇ ਇੱਕ ਬੋਰਡ ਲੱਗਾ ਸੀ, ਲਿਖਿਆ ਸੀ ਟੋਟਲ ਹਾਈਟ ਇਸ ਦੀ ਕਿੰਨੀ ਆ। ਉਸ ਬੋਰਡ ਦੇ ਇਰਦ ਗਿਰਦ ਅਸੀਂ ਕੀਤੀਆਂ ਤਸਵੀਰਕਾਰੀਆਂ, ਫੋਟੋਕਾਰੀਆਂ ਤੇ ਫੋਟੋਆਂ ਉੱਥੇ ਖਲੋ ਕੇ ਬੜੇ ਚਾਅ ਦੇ ਨਾਲ ਲਵਾਈਆਂ। ਉੱਥੋਂ ਅੱਗੇ ਗਏ, ਕਹਿੰਦੇ ਇੱਕ ਲੇਕ ਆ ਤੇ ਇਹਨੂੰ ਕਾਲੀ ਲੇਕ ਕਹਿੰਦੇ ਆ, ਪਰ ਹੁਣ ਉਹ ਲੇਕ ਜਿਹੜੀ ਕਾਲੀ ਸੀ ਨਹੀਂ ਸੀ, ਉਹਦਾ ਰੰਗ ਹਰਿਆ ਰੰਗ ਦਾ ਲੱਗਦਾ ਸੀ। ਅੱਗੇ ਗਏ ਤੇ ਅੱਗੇ ਇੱਕ ਬੋਰਡ ਸੀ, ਬੋਰਡ ਦੇ ਉੱਤੇ ਲਵਾਈਆਂ ਫੋਟੋਆਂ ਤੇ ਵਾਪਸੀ ਪਾ ਲਈ ਤੇ ਥੱਲੇ ਉਤਰ ਆਏ ਬੁਕਿਤ ਮੋਰ ਤੋਂ। ਇੱਕ ਰੈਸਟੋਰੈਂਟ ਦੇ ਵਿੱਚ ਖਾਧਾ ਖਾਣਾ, ਖਾਣਾ ਬੜਾ ਸਵਾਦ ਸੀ ਤੇ ਫਿਰ ਉੱਥੋਂ ਕਰ ਲਈ ਵਾਪਸੀ। ਬਾਰਡਰ ਕੀਤਾ ਕ੍ਰਾਸ ਤੇ ਆ ਗਏ ਸਿੰਗਾਪੁਰ। ਆਹ ਕੁਝ ਤਸਵੀਰਕਾਰੀਆਂ ਨੇ। ਜਿਉਂਦੇ ਵਸਦੇ ਰਹੋ। ਧੰਨਵਾਦ। ਮਿਲਾਂ ਕਿਸੇ ਹੋਰ ਸਫ਼ਰ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।